ਚਲੋ ਭਾਈ ਚੱਲੀਏ। ਚੱਕ ਲਿਆ ਸਾਰਾ ਸਮਾਨ ਸੱਲਾ। 11ਵੇਂ ਮਹੀਨੇ ਦੀ 3 ਤਰੀਕ ਹੈ ਜੀ ਅੱਜ, ਸਾਲ 2025, ਦਿਨ ਹੈਗਾ ਸੋਮਵਾਰ। ਚਲੋ ਕੋਚ ਸਾਹਿਬ, ਜਨਰੇਟਰ ਛੱਤ ਤੇ ਰੱਖੀ ਬੈਠੇ ਹੈਗੇ ਹੋਟਲ ਵਾਲੇ। ਚੱਲ ਬਾਈ ਕਰਾਂ ਚੱਲੀਏ। ਹਾਂ ਲਓ ਭਾਈ, ਚੱਲ ਗਏ। ਵਧੀਆ ਸਫ਼ਰ ਕਨੀ ਅੱਜ ਦੇ ਕਨੀ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ 3 ਤਰੀਕ ਮਾਤਾ, ਸਿੱਖ ਧਰਮ ਦੇ ਮਾਤਾ ਸਾਹਿਬ ਕੌਰ, ਉਹਨਾਂ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈਆਂ। ਤੇ ਆਪਾਂ ਜਿਹੜੇ ਸ਼ਹਿਰ ਦੇ ਵਿੱਚ ਹੈਗੇ ਆ ਜੀ, ਰਮੇਸ਼ਵਰਮ। ਰਮੇਸ਼ਵਰਮ ਇਸ ਟਾਈਮ ਆਪਾਂ ਸ਼ਹਿਰ ਦੇ ਵਿੱਚ ਆਂਗੇ ਤੇ ਇਹਨੂੰ ਜਿਹੜਾ ਜ਼ਿਲ੍ਹਾ ਪੈਂਦਾਗਾ ਰਾਮਨਾਥਪੁਰਮ, ਰਾਮਨਾਥਪੁਰਮ ਇਹਨੂੰ ਜ਼ਿਲ੍ਹਾ ਪੈਂਦਾਗਾ। ਤੇ ਤੁਹਾਨੂੰ ਦੱਸੀਏ ਭਾਈ, ਆਪਾਂ ਦੱਖਣੀ ਭਾਰਤ ਦੇ ਵਿੱਚ ਆ ਤੇ ਜਿਵੇਂ ਆਪਾਂ ਨੂੰ ਪਤਾ ਲੱਗਿਆ ਵੀ ਇੱਥੇ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਤਾਂ ਬੜੀ ਮਨ ਨੂੰ ਖੁਸ਼ੀ ਹੋਈ। ਆਪਾਂ ਦਰਸ਼ਨ ਕਰਕੇ ਆਵਾਂਗੇ ਤੇ ਤੁਹਾਨੂੰ ਵੀ ਜੀ ਜ਼ਰੂਰ ਕਰਾਵਾਂਗੇ। ਦੱਖਣੀ ਭਾਰਤ ਦੇ ਵਿੱਚ, ਸਾਊਥ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਆਹੀ ਸ਼ਹਿਰ ਦੇ ਵਿੱਚ। ਤੇ ਇਸੇ ਸ਼ਹਿਰ ਦੇ ਵਿੱਚ ਡਾਕਟਰ AGP Abdul Kalam ਦਾ ਜਿਹੜਾ ਜਨਮ ਹੋਇਆ ਸੀਗਾ। ਇਸ ਤੋਂ ਬਾਅਦ ਫਿਰ ਆਪਾਂ ਇੱਕ ਇੱਥੇ ਜੀ ਚਾਰ ਧਾਮ ਆ ਜਿਹੜੇ, ਉਹਨਾਂ ਚੋਂ ਇੱਕ ਧਾਮ ਇਸ ਜਗ੍ਹਾ ਤੇ ਆ, ਇਸੇ ਸ਼ਹਿਰ ਦੇ ਵਿੱਚ ਆ, ਉੱਥੇ ਵੀ ਆਪਾਂ ਫਿਰ ਚੱਲ ਕੇ ਆਵਾਂਗੇ। ਤੇ ਫਿਰ ਜਿਹੜਾ ਆ ਸੜਕ ਤੁਸੀਂ ਦੇਖੀ ਜਾਂਦੇ ਹੋ ਨਾ ਜੀ, ਆ ਜਿਹੜੀ ਸਿੱਧੀ ਸੜਕ ਜਾਂਦੀ ਹੈਗੀ, ਤੇ ਇਹ ਜਾਂਦੀ ਹੈਗੀ ਸਮੁੰਦਰ ਦੇ ਵਿੱਚ। ਆਸੇ-ਪਾਸੇ ਬਿਲਕੁਲ ਸਮੁੰਦਰ ਹੈ ਤੇ ਕੱਲੀ ਸੜਕ ਰਹਿ ਜਾਂਦੀ ਹੈ। ਭਾਰਤ ਦਾ ਜਿਹੜਾ ਆਖਰੀ ਕੋਨਾ, ਤੇ ਆਪਾਂ ਉੱਥੇ ਵੀ ਚੱਲ ਕੇ ਆਵਾਂਗੇ। ਤੁਹਾਨੂੰ ਉਹਦੀ ਥੋੜੀ ਫੋਟੋ ਦਿਖਾ ਦਈਏ। ਰਾਤ ਆਪਾਂ ਜਿਹੜੇ ਹੋਟਲ ਦੇ ਵਿੱਚ ਰਹੇ, ਆਹ ਹੋਟਲ ਹੈ ਤੇ ਜਿੱਥੇ ਆਪਾਂ ਜਾਵਾਂਗੇ ਗਾਹਾਂ, ਆਹ ਦੇਖੋ, ਐਸ ਲੋਟ ਆਸੇ-ਪਾਸੇ ਇੱਧਰ ਵੀ ਪਾਣੀ ਜੀ ਤੇ ਇੱਧਰ ਵੀ ਪਾਣੀ। ਆਹ ਸੜਕ ਜਾਂਦੀ ਆ, ਆਪਾਂ ਜਿਹੜੀ ਸੜਕ ਤੇ ਹੈਗੇ ਆਂਗੇ, ਆਹ ਇੱਥੇ ਜੇ ਫਿਰਦੇ ਆਂਗੇ ਆਪਾਂ ਤੇ ਇੱਧਰ ਨੂੰ ਤੁਰੇ ਜਾਵਾਂਗੇ, ਇੱਥੇ ਜਾ ਕੇ ਆਵਾਂਗੇ ਆਪਾਂ। ਤੇ ਆਹ ਦੇਖੋ ਲਿਖਿਆ ਹੋਇਆ ਥੱਲੇ ਸ਼੍ਰੀਲੰਕਾ। ਸ਼੍ਰੀਲੰਕਾ ਵੀ ਜਿਹੜਾ ਇੱਧਰ, ਸ਼੍ਰੀਲੰਕਾ ਵੀ ਜਿਹੜਾ ਇਸ ਤੋਂ ਬਾਅਦ ਨੇੜੇ ਹੀ ਰਹਿ ਜਾਂਦਾ ਭਾਈ। ਹੁਣ ਤੁਸੀਂ ਸਾਰਾ ਸਮਝ ਹੀ ਗਏ ਹੋਵੋਗੇ ਆ ਫੋਟੋ ਦੇਖ ਕੇ ਆਪਾਂ ਕਿਹੜੀ ਜਗ੍ਹਾ ਤੇ ਜਾਣਾਗਾ ਜੀ। ਬਿਲਕੁਲ ਸਮੁੰਦਰ ਦੇ ਵਿੱਚ ਜਾਵਾਂਗੇ, ਆਸੇ-ਪਾਸੇ ਪਾਣੀ ਹੈਗਾ ਤੇ ਵਿਚਾਲੇ ਸੜਕ ਹੈਗੀ। ਸਫ਼ਰ ਹੋ ਚੁੱਕਿਆ ਜੀ ਸ਼ੁਰੂ। ਕੱਲ ਆਪਣਾ ਕੰਨਿਆ ਕੁਮਾਰੀ ਜਿਹੜਾ ਘੱਟ ਰਹਿ ਗਿਆ ਸੀ, ਪਰ ਆਪਾਂ ਇੱਧਰ ਨੂੰ ਆ ਗਏ ਹਨਾ, ਇੱਕ ਇੱਧਰਲਾ ਸਿਰਾ ਦੇਖਣ, ਤਾਂ ਕਰਕੇ ਭਾਈ 50-60 ਕਿਲੋਮੀਟਰ ਆ ਜਿਹੜਾ ਹੋਰ ਵੱਧ ਗਿਆ। ਤੇ ਆਹ ਜਿੱਧਰ ਨੂੰ ਆਪਾਂ ਜਾਈ ਜਾਂਦੇ ਹਾਂ ਧਨੁਸ਼ਕੋਡੀ ਜਿਹੜਾ ਆਖਰੀ ਸਿਰਾ ਗਾ, ਤੇ ਇਹੀ ਸੜਕ ਆਪਾਂ ਨੂੰ ਦੁਬਾਰਾ ਮੁੜ ਕੇ ਆਉਣਾ ਪਊਗਾ। ਹੋਰ ਨਾ ਕੋਈ ਦੂਜੀ ਸੜਕ ਹੈ ਤੇ ਨਾ ਕੋਈ ਤੀਜੀ ਸੜਕ ਹੈਗੀ, ਇਹੀ ਸੜਕ ਮੁੜ ਕੇ ਆਉਣੀ ਪਊਗੀ। ਧਨੁਸ਼ਕੋਡੀ ਜਾਣ ਤੋਂ ਪਹਿਲਾਂ ਜੀ ਇੱਧਰਲੇ ਪਾਸੇ ਢਾਬੇ ਹੈਗੇ ਤੇ ਮਾੜਾ ਮੋਟਾ ਭਾਈ ਕੁਛ ਖਾ ਲਈਏ ਹਨਾ, ਫੇਰ ਹੀ ਚੱਲੂਗਾ ਸਾਇਕਲ। ਸਾਊਥ ਵਾਲੇ ਪਾਸੇ ਬਹੁਤ ਟਾਈਮ ਬਾਅਦ ਜੀ ਰੋਟੀ ਮਿਲੀ ਆ, ਕਿਉਂਕਿ ਇੱਧਰ ਤੁਹਾਨੂੰ ਪਤਾ ਹੀ ਆ ਇਟਲੀ ਹੋ ਗਿਆ, ਡੋਸਾ ਡੂਸਾ ਇਦਾਂ ਦਾ ਕੁਛ ਹੀ ਚੱਲਦਾ। ਅੱਜ ਜਿਹੜਾ ਆਹ ਸ਼ਹਿਰ ਦੇ ਵਿੱਚ ਆਪਾਂ ਨੂੰ ਰੋਟੀ ਵੀ ਮਿਲ ਗਈ ਆ ਤੇ ਵਧੀਆ ਸੀ, ਜ਼ਿਆਦਾ ਰੇਟ ਵੀ ਨਹੀਂ ਸੀਗਾ। ਤੇ ਹੁਣ ਆਪਾਂ ਜਾ ਰਹੇ ਹਾਂ ਧਨੁਸ਼ਕੋਡੀ, ਇੱਥੋਂ 20 ਕਿਲੋਮੀਟਰ। ਸਮੁੰਦਰ ਦੇ ਆਲੇ ਦੁਆਲੇ ਦਾ ਰਾਹ ਦਿਖਾਵਾਂਗੇ, ਬਹੁਤ ਹੀ ਸੋਹਣਾ। ਬਣੇ ਰਹੋ ਭਾਈ ਤੁਸੀਂ ਵੀਡੀਓ ਦੇ ਨਾਲ ਜੀ। ਰਾਹ ਬੜੇ ਕਸੂਤੇ ਆ। ਗੱਡੀ ਵਾਲਿਆਂ ਨੂੰ ਜੀ ਇੱਥੇ 20 ਰੁਪਏ ਜਿਹੜੀ ਪਰਚੀ ਕਟਾਉਣੀ ਪੈਂਦੀ ਹੈਗੀ, ਤੇ ਆਪਣੀ ਗੱਡੀ ਦਾ ਕੋਈ ਕਿਰਾਇਆ ਭਾੜਾ ਨਹੀਂ ਹੈਗਾ। 10 ਕੁ ਕਿਲੋਮੀਟਰ ਦਾ ਰਾਹ ਜਿਹੜਾ ਹੋਰ ਰਹਿ ਗਿਆ ਜੀ ਆਖਰੀ ਥਾਂ ਤੇ ਜਾਣ ਵਾਸਤੇ, ਜਿੱਥੇ ਭਾਈ ਜ਼ਮੀਨ ਜਾ ਕੇ ਖਤਮ ਹੋ ਜਾਂਦੀ ਹੈ। ਤੇ ਹੁਣ ਜਿਹੜਾ ਤੁਸੀਂ ਆਸੇ-ਪਾਸੇ ਆ ਜ਼ਮੀਨ ਦੇਖੀ ਜਾਂਦੇ ਹੋ, ਇਧਰਲੇ ਪਾਸੇ ਸੱਜੇ ਹੱਥ ਪਹਾੜੀ ਕਿੱਕਰਾਂ, ਖੱਬੇ ਹੱਥ ਵੀ ਪਹਾੜੀ ਕਿੱਕਰਾਂ ਤੇ ਖਾਲੀ ਥਾਂ। ਹੌਲੀ ਹੌਲੀ ਇਹ ਜ਼ਮੀਨ ਖਤਮ ਹੁੰਦੀ ਜਾਊਗੀ ਤੇ ਬਸ ਸਮੁੰਦਰ ਆ ਜਾਊਗਾ। ਇਧਰਲੇ ਪਾਸੇ ਵੀ ਸਮੁੰਦਰ ਤੇ ਇਧਰਲੇ ਪਾਸੇ ਵੀ ਸਮੁੰਦਰ, ਤੇ ਵਿਚਾਲੇ ਰਹਿ ਜੂ ਆ ਕੱਲੀ ਸੜਕ। ਬਹੁਤ ਹੀ ਸ਼ਾਨਦਾਰ ਨਜ਼ਾਰਾ ਹੋਊਗਾ ਜੀ, ਜ਼ਰੂਰ ਦੇਖਿਓ। ਸਾਹਮਣੇ ਭਾਈ 13 ਕਿਲੋਮੀਟਰ ਤੇ ਲਿਖਿਆ ਹੋਇਆ ਅਰੀਚਲ ਮੁਨਾਈ। ਤੇ ਇਧਰਲੇ ਪਾਸੇ ਖੱਬੇ ਹੱਥ ਨੂੰ ਮੁੜ ਕੇ ਇੱਕ ਮੰਦਰ ਆ ਜਾਂਦਾ ਗਾ। ਆਹ ਆਸੇ-ਪਾਸੇ ਰੇਤ ਦੇ ਟਿੱਬੇ ਦੇਖ ਕੇ ਤਾਂ ਹੀ ਲੱਗਦਾ ਇਹ ਰਾਜਸਥਾਨ ਚ ਆ ਗਏ ਹੁੰਦੇ ਆ ਜਿਵੇਂ। ਤੇ ਇਧਰਲੇ ਪਾਸੇ ਸਮੁੰਦਰ ਆ ਗਿਆ ਸੱਜੇ ਹੱਥ। ਇਧਰਲੇ ਪਾਸੇ ਆਹ ਬਸ ਛੋਟੇ ਛੋਟੇ ਟਿੱਬੇ ਆ ਤੇ ਇਹਦੇ ਮਗਰਲੇ ਪਾਸੇ ਸਮੁੰਦਰ ਆ। ਤੇ ਹੌਲੀ ਹੌਲੀ ਇਹ ਵੀ ਹਟ ਜਾਣਗੇ ਤੇ ਕੱਲੀ ਆ ਸੜਕ ਜੀ ਰਹਿ ਜੂਗੀ ਬਸ।
ਇਹਨਾਂ ਰਾਹਾਂ ਤੇ ਵੀ ਭਾਈ ਜਿਹੜੇ ਲੋਕ ਰਹਿੰਦੇ ਹੈਗੇ, ਇਧਰਲੇ ਪਾਸੇ ਉਹਨਾਂ ਦੇ ਘਰ ਹੈ ਜੀ। ਤੇ ਘਰਾਂ ਦੇ ਵਿੱਚ ਇੱਕ ਆਹ ਛੋਟੀ ਜਿਹੀ ਦੁਕਾਨ ਮਿਲੀ ਹੈਗੀ, ਤੇ ਜਿੱਥੋਂ ਪਾਣੀ ਲੈਂਦੇ ਆਪਾਂ ਪੀਣ ਵਾਸਤੇ। ਗਰਮੀ ਬਹੁਤ ਜ਼ਿਆਦਾ ਹੈਗੀ ਜੀ, ਜਿਹੜਾ ਮਾੜਾ ਮੋਟਾ ਸੀਗਾ ਉਹ ਪਾਣੀ ਖਤਮ ਹੋ ਗਿਆ। ਤੇ ਸ਼ੁਕਰ ਆ ਵੀ ਇੱਕ ਦੁਕਾਨ ਆ ਗਈ, ਪਾਣੀ ਦਾ ਪ੍ਰਬੰਧ ਪਹਿਲਾਂ ਹੀ ਜ਼ਿਆਦਾ ਕਰਕੇ ਤੁਰੇ। ਆਸੇ-ਪਾਸੇ ਆਪਣਾ ਸਮੁੰਦਰ ਹੋਣ ਕਰਕੇ ਪਿਆਸ ਜ਼ਿਆਦਾ ਲੱਗਦੀ ਹੈ ਤੇ ਜ਼ਿਆਦਾ ਲੱਗਦੀ ਹੈ ਜੀ। ਜਿਹੜੇ ਲੋਟ ਦੇ ਫੂਸੇ ਜੇ ਪਾਏ ਹੋਏ ਆ ਜੀ। अम्मा, आपका नाम क्या है?
என்னதா இது? என்னது இது? என்னது இது? பேசுறதா இருக்குமா?
மைக்கு.
மைக்கு மைக்கு.
Mic, mic.
Name, name, आपका नेम?
என் பேர் மாரியம்மா.
Okay, your name?
Annapoornam.
Annapoornam, nice name.
Nice name.
कितने साल हो गए आपको यहाँ रहते हुए?
ஆ, அது தெரியலையே, அது தெரியலையே. வயசா?
साल, साल यहाँ रहते हुए टाइम कितना हो गया है?
எத்தனை டைம்? 6 மணி வரைக்கும் இருப்பேன்னு சொல்லுங்க.
6 மணி நேரம் இருப்போம்.
ठीक है जी।
6 ਮਹੀਨੇ ਦਾ ਮਤਲਬ ਆਪਾਂ ਨੂੰ ਸਮਝ ਨਹੀਂ ਲੱਗੀ।
மைக் ஒன்று தந்துட்டு போலாம்ல.
ਪਤਾ ਨਹੀਂ, ਪਤਾ ਨਹੀਂ ਜੀ, ਹਿੰਦੀ ਆਉਂਦੀ ਨਹੀਂ ਜੀ, ਇਸ ਕਰਕੇ ਸਮਝ ਨਹੀਂ ਲੱਗਦੀ। ਤੇ ਪਾਣੀ ਭਾਈ ਪੀ ਲਿਆ ਆਪਾਂ, ਬੋਤਲ ਇੱਕ 40 ਰੁਪਈਆਂ ਦੀ ਮਿਲੀ ਆ ਪਾਣੀ ਦੀ ਬੋਤਲ। ਸਮੁੰਦਰ ਕੰਨੀ ਵੀ ਥੋੜੀ ਝਾਕੀ ਮਾਰ ਆਈਏ ਜੀ। ਕਿਹੜੇ ਲੋਟ ਪੱਥਰਾਂ ਨੂੰ ਬੰਨ੍ਹ ਕੇ ਜੀ ਕੰਧ ਬਣਾਈ ਹੋਈ ਹੈਗੀ। ਆਹ ਦੇਖੋ, ਜਾਲ ਪਾਇਆ ਹੋਇਆਗਾ, ਪੂਰਾ ਮਜ਼ਬੂਤੀ ਕੰਮ ਕੀਤਾ ਹੋਇਆਗਾ ਵੀ ਸਮੁੰਦਰ ਦਾ ਪਾਣੀ ਇੱਧਰ ਨੂੰ ਨਾ ਆਵੇ। ਪਰ ਸਮੁੰਦਰਾਂ ਨੂੰ ਤਾਂ ਕੌਣ ਰੋਕ ਸਕਦਾ, ਫਿਰ ਵੀ ਇੱਕ ਹੁੰਦਾ ਜੀ ਔੜਕਾ ਜਿਹਾ ਪੱਥਰ ਪੁੱਥਰ ਲਾ ਕੇ। ਤੇ ਇੱਧਰਲੇ ਪਾਸੇ ਸਾਹਮਣੇ ਸਮੁੰਦਰ। ਅੱਗੇ ਆਪਣਾ ਥੋੜਾ ਜਿਹਾ ਸਫ਼ਰ ਹੋਰ ਰਹਿ ਗਿਆ ਜੀ, 3-4 ਕਿਲੋਮੀਟਰ ਹੋਰ ਜਾਣਾ ਬਸ, ਅੱਗੇ ਜਮਾ ਸਿਰੇ ਤੇ ਪਹੁੰਚ ਜਾਂਗੇ। ਆਹ ਲਓ ਭਾਈ, ਕਿੰਨੀ ਤੇਜ਼ ਛੱਲਾਂ ਆਉਂਦੀਆਂ ਨੇ।
ਪਰਲੇ ਪਾਸੇ ਜਿਹੜਾ ਹੈਗਾ ਇੰਡੀਅਨ ਓਸ਼ਨ ਹੈ, ਇਧਰਲੇ ਪਾਸੇ ਇੰਡੀਅਨ ਓਸ਼ਨ ਹੈ, ਪਰਲੇ ਪਾਸੇ ਜਿਹੜਾ ਹੈਗਾ।
ਪਾਣੀ ਇਧਰ ਸਾਫ਼ ਹੈਗਾ, ਨੀਲਾ ਪਾਣੀ ਆ, ਵਧੀਆ ਜੀ।
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ। ਮੱਛੀਆਂ ਦੇਖੋ ਕਿਹੜੇ ਲੋਟ ਰੱਖੀਆਂ ਹੋਈਆਂ ਗਾ। ਇਹ ਆ ਘਰਾਂ ਵਾਲੇ ਆ ਬਾਈ ਜਿਹੜੇ ਇੱਥੇ ਆਲੇ ਦੁਆਲੇ ਰਹਿੰਦੇ ਆ ਹਨਾ। ਕਿਸੇ ਨੇ ਢਾਬਾ ਕਰ ਰੱਖਿਆ, ਕਿਸੇ ਨੇ ਕੋਈ ਛੋਟੀ ਦੁਕਾਨ ਹੈਗੀ, ਕੋਈ ਮੱਛੀਆਂ ਵੇਚਦਾ ਗਾ। ਹਰੇਕ ਬੰਦਾ ਆਪਦੇ ਢਿੱਡ ਵਾਸਤੇ ਕੋਈ ਨਾ ਕੋਈ ਹੱਥ ਪੱਲਾ ਮਾਰਦਾ ਹੀ ਹੈਗਾ। ਤੇ ਉੱਦਾਂ ਹੀ ਇਹ ਆ ਜੀ। ਹੁਣ ਇੱਥੇ ਕਿਹੜਾ ਕੁਛ ਖੇਤੀ ਹੁੰਦੀ ਹੈ ਜਾਂ ਕੋਈ ਹੋਰ ਕੰਮ ਧੰਦਾ ਗਾ, ਨਾ ਕੋਈ ਫੈਕਟਰੀਆਂ ਇੱਥੇ, ਕੁਛ ਨਹੀਂ ਹੈਗਾ। ਪਾਣੀ ਪਾਣੀ ਆ ਬਸ ਚਾਰੇ ਪਾਸੇ। ਜਿਹੜੇ ਲੋਕ ਆਉਂਦੇ ਆ ਘੁੰਮਣ ਘਮਾਉਣ ਵਾਲੇ, ਉਹਨਾਂ ਤੋਂ ਹੀ 4 ਰੁਪਈਏ ਇਹਨਾਂ ਨੂੰ ਬਣਦੇ ਹੈਗੇ, ਤਾਂ ਹੀ ਪਾਣੀ ਦੀ ਬੋਤਲ 40 ਰੁਪਈਆਂ ਦੀ ਦਿੰਦੇ ਆ। ਥੋੜ੍ਹਾ ਸ਼ਹਿਰ ਤੋਂ ਵੀ ਦੂਰ ਰਹਿ ਜਾਂਦਾ ਗਾ। ਆਹ ਦੇਖੋ ਜੀ ਮੱਛੀਆਂ ਕਿਹੜੇ ਲੋਟ ਸੁੱਕੀਆਂ ਪਈਆਂ ਨੇ। ਆਹ ਸਾਰੀਆਂ ਟੋਕਰੀਆਂ ਦੇ ਵਿੱਚ ਮੱਛੀਆਂ ਅਲੱਗ-ਅਲੱਗ ਪ੍ਰਕਾਰ ਦੀਆਂ, ਕਿਹੜੇ ਕਿਹੜੇ ਲੋਟ ਦੀਆਂ ਦੇਖੋ ਸੁੱਕੀਆਂ ਪਈਆਂ ਇਹ, ਬਿਲਕੁਲ ਸੁੱਕੀਆਂ, ਜਿਵੇਂ ਮਿਰਚਾਂ ਨੂੰ ਸੁਕਾਇਆ ਹੁੰਦਾ ਨਾ ਕੋਠੇ ਤੇ, ਉਸ ਲੋਟ। ਕਿਹੜੇ ਲੋਟ ਦੇ ਖਾਣੇ ਦਾਣੇ ਆ ਜੀ ਇੱਧਰ ਦੇ ਲੋਕਾਂ ਦੇ। ਬਹੁਤ ਪ੍ਰਕਾਰ ਦੀਆਂ ਇਹ ਮੱਛੀਆਂ ਸੀਗੀਆਂ ਜੀ ਜਿਹੜੀਆਂ ਆਪਾਂ ਦੇਖ ਕੇ ਆਏ ਆ, ਤੇ ਸੁਕਾ ਕੇ ਨਾ ਪੈਕਟਾਂ ਦੇ ਵਿੱਚ ਬੰਦ ਕਰਕੇ ਰੱਖੀਆਂ ਵੀ ਪਈਆਂ ਸੀਗੀਆਂ, ਅੱਧੀ ਕਿੱਲੋ, ਕਿੱਲੋ ਹਨਾ, ਉਸ ਲੋਟ ਵੇਚਦੇ ਹੋਣਗੇ। ਤੇ ਹੁਣ ਭਾਈ ਦੋਨੇ ਪਾਸੇ ਸਮੁੰਦਰ ਆ ਗਿਆ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ। ਆਹ ਦੇਖੋ ਇੱਧਰਲੇ ਪਾਸੇ ਵੀ ਸਮੁੰਦਰ ਤੇ ਇੱਧਰ ਵੀ ਦਿਖਦਾ ਸਮੁੰਦਰ, ਵਿਚਕਾਰ ਬਸ ਕੱਲੀ ਆਹ ਸੜਕ ਹੈਗੀ। ਚਰਚ ਵੀ ਹੈਗੀ ਆ ਜੀ ਇੱਥੇ, ਇਹਨਾਂ ਰਾਹਾਂ ਤੇ ਆਹ ਬੋਰਡ ਲੱਗਿਆ ਹੋਇਆ ਹੈਗਾ ਚਰਚ ਦੇ ਨਾਮ ਦਾ। ਤੇ ਇਹ ਸੜਕ ਨੰਬਰ 49 ਹੈਗੀ ਜੀ, ਨੈਸ਼ਨਲ ਹਾਈਵੇ 49 ਨੰਬਰ। ਆਹ ਪਤਾ ਨਹੀਂ ਕਿਹੜੇ ਬਾਬੇ ਆ ਜੀ। ਆਹ ਲੱਗੀ ਪਈ ਸਾਹਮਣੇ ਬਾਬਾ ਜੀ ਦੀ ਫੋਟੋ।
ਇੱਧਰ ਬਾਈ ਲਿਖਿਆ ਹੋਇਆ ਹੈਗਾ ਰੇਲਵੇ ਸਟੇਸ਼ਨ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸ ਦਈਏ ਭਾਈ, ਇੱਥੇ ਤੁਸੀਂ ਆਹ ਆਟੋ ਕਰਵਾ ਕੇ ਵੀ ਆ ਸਕਦੇ ਹੋਗੇ, ਜਿਹੜਾ 15-18 ਕਿਲੋਮੀਟਰ ਹੈਗਾ। ਇੱਕ ਆਹ ਆਉਂਦੀਆਂ ਹਨਾ, ਕੀ ਕਹਿ ਦਿੰਦੇ ਆ ਇਹਨੂੰ, ਟੈਂਪੂ ਟਰੈਵਲਰ, ਇਹਨਾਂ ਤੇ ਵੀ ਆ ਸਕਦੇ ਹੋਗੇ। ਆਪਦੀ ਖੁਦ ਦੀ ਗੱਡੀ ਕਾਰ ਵੀ ਲੈ ਕੇ ਆ ਸਕਦੇ ਹੋ, ਮੋਟਰਸਾਈਕਲ ਤੇ ਵੀ ਆ ਸਕਦੇ ਹੋ। ਬਸ ਆਉਣ ਲੱਗੇ 10-20 ਰੁਪਈਆਂ ਦੀ ਪਰਚੀ ਲੱਗਦੀ ਆ, ਕਿਸੇ ਤੋਂ ਆਗਿਆ ਲੈਣ ਦੀ ਲੋੜ ਨਹੀਂ, ਕੁਛ ਨਹੀਂ, ਤੁਸੀਂ ਆ ਸਕਦੇ ਹੋ ਜਦੋਂ ਮਰਜ਼ੀ ਆ ਸਕਦੇ ਹੋਗੇ ਇੱਥੇ। ਤੇ ਸਾਰਿਆਂ ਨਾਲੋਂ ਵਧੀਆ ਜੇ ਆਪਾਂ ਤੁਹਾਨੂੰ ਦੱਸੀਏ ਭਾਈ ਕਿੱਦਾਂ ਆਈਏ ਹਨਾ, ਕਿੱਦਾਂ ਆਓ, ਤਾਂ ਤੁਸੀਂ ਰਾਮੇਸ਼ਵਰ ਤੱਕ ਭਾਵੇਂ ਗੱਡੀ ਤੇ ਆ ਜਾਓ, ਜਦ ਜਿਹੜੀ ਚੀਜ਼ ਤੇ ਮਰਜ਼ੀ ਆ ਜਾਓ ਰਾਮੇਸ਼ਵਰ ਤੋਂ, ਤਾਂ ਤੁਸੀਂ ਜਿਹੜਾ 18 ਕਿਲੋਮੀਟਰ ਦਾ ਇਹ ਸਫ਼ਰ ਆ ਨਾ, ਰੇਲ ਗੱਡੀ ਤੇ ਕਰਿਓ ਬਾਈ। ਉੱਥੋਂ ਇਹ ਸਮੁੰਦਰ ਵਿੱਚ ਦੀ ਆਉਂਦੀ ਹੈ ਰੇਲ ਗੱਡੀ ਤੇ ਬਹੁਤ ਹੀ ਵਧੀਆ ਨਜ਼ਾਰਾ ਹੁੰਦਾ ਗਾ, ਬਹੁਤ ਹੀ ਜ਼ਿਆਦਾ ਵਧੀਆ। ਇਧਰਲੇ ਪਾਸੇ ਉਹ ਪਿੱਛੇ ਨਾ ਬਹੁਤ ਸਾਰੀਆਂ ਇਮਾਰਤਾਂ ਖੰਡਰ ਬਣੀਆਂ ਪਈਆਂ ਨੇ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕੀ ਕਹਾਣੀ ਆ। ਮੁੜਦੇ ਹੋਏ ਗੱਲਾਂ ਉਹਨਾਂ ਦੀਆਂ ਸਾਂਝੀਆਂ ਕਰਦੇ ਆ ਵੀ ਸੁਨਾਮੀ ਟਾਈਮ ਕੀ ਕੀ ਹੋਇਆ ਸੀ। ਉਹ ਸਾਹਮਣੇ ਆ ਗਿਆ ਲਾਈਟ ਹਾਊਸ। ਆ ਬਾਜ਼ਾਰ ਹੈ ਜੀ, ਦੁਕਾਨਾਂ ਖਾਣ ਪੀਣ ਵਾਲੀਆਂ, ਕੋਈ ਚੀਜ਼ ਲੈਣੀ ਆ ਨਾ, ਸਿੱਪੀਆਂ ਸੁੱਪੀਆਂ ਜਿਹੀਆਂ ਜ਼ਿਆਦਾ ਮਿਲਦੀਆਂ ਇੱਥੋਂ। ਸ਼ਿਵਾ ਬੱਸਾਂ ਇੱਧਰ ਇਦਾਂ ਦੀਆਂ ਜੀ, ਬਹੁਤ ਰੰਗ ਬਰੰਗੀਆਂ ਭੜਕੀਲੀਆਂ। ਹੈਲੋ, ਆ ਇੱਧਰਲੇ ਪਾਸੇ ਮਛਵਾਰੇ ਜੀ, ਤੇ ਆਹ ਮੱਛੀਆਂ ਦੇ ਭਰ ਭਰ ਕਰੇਟ ਲੈ ਕੇ ਜਾਂਦੇ ਹੋਏ। ਹੈਲੋ ਨਾ, ਆਹ ਦੇਖੋ ਭਾਈ, ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਮੱਛੀਆਂ ਨੇ, ਕਰੇਟ ਭਰੇ ਹੋਏ ਹੈਗੇ।
ਇਹ ਸਾਰੀ ਸਮੁੰਦਰ ਦੀਆਂ ਮੱਛੀਆਂ।
ਆਹ ਦੇਖੋ ਕਿੰਨੀ ਲੰਮੀ ਹੈਗੀ। ਤੇ ਇਹਨਾਂ 'ਚ ਬਰਫ਼ ਵੀ ਪਾਉਂਦੇ ਆ ਬਈ ਨਾਲ ਦੀ ਨਾਲ, ਵੀ ਖਰਾਬ ਨਾ ਹੋ ਜਾਣ, ਮੁਸ਼ਕ ਨਾ ਜਾਣ। ਆਹ ਦੇਖ, ਭਾਰਤ ਦਾ ਆਖਰੀ ਥਾਂ ਆਪਣੇ ਬਿਲਕੁਲ ਸਾਹਮਣੇ ਹੈ ਜੀ, ਬਸ ਥੋੜਾ ਦੂਰ ਹੀ ਹੈ। ਆ ਇੱਥੇ ਬੱਸਾਂ ਕਾਰਾਂ ਸਾਰੀਆਂ ਆ ਕੇ ਰੁਕ ਜਾਂਦੀਆਂ ਨੇ, ਇਸ ਤੋਂ ਅੱਗੇ ਨਾ ਹੀ ਕੋਈ ਥਾਂ ਗੀ ਤੇ ਨਾ ਹੀ ਕੋਈ ਸੜਕ ਹੈਗੀ ਜਾਣ ਵਾਸਤੇ। ਤੇ ਆਹ ਦੇਖੋ ਇੱਧਰਲੇ ਪਾਸੇ ਵੀ ਸਮੁੰਦਰ ਤੇ ਇੱਧਰਲੇ ਪਾਸੇ ਵੀ ਸਮੁੰਦਰ, ਇੱਦਾਂ ਦੀ ਸੜਕ ਬਣੀ ਹੋਈ ਹੈ ਜੀ ਇਹ ਸਮੁੰਦਰ ਦੇ ਬਿਲਕੁਲ ਵਿਚਕਾਰ। ਤੇ ਰੇਲ ਗੱਡੀ ਆ ਜਿਹੜੀ ਥੋੜੀ 3-4 ਕਿਲੋਮੀਟਰ ਪਿੱਛੇ ਰੁਕ ਜਾਂਦੀ ਹੈ ਭਾਈ।
ਹੁਣ ਇਸ ਪਾਸੇ ਮਾੜਾ ਜਿਹਾ ਆ ਲਓ ਭਾਈ, ਪਹੁੰਚ ਗਏ ਆ ਜੀ ਆਖਰੀ ਥਾਂ ਤੇ। ਘੁੰਮਣ ਘੁਮਾਉਣ ਵਾਲੇ ਲੋਕ ਹੀ ਬੜੇ ਆ ਇੱਥੇ ਤਾਂ। ਇੱਥੇ ਆ ਕੇ ਬਾਈ ਭਾਰਤ ਦੀ ਹੱਦ ਖਤਮ ਹੋ ਜਾਂਦੀ ਆ। ਇੱਕ ਇੰਦਰਾ ਪੁਆਇੰਟ ਗਏ ਸੀ ਆਪਾਂ, ਇੱਕ ਆਹ ਪੁਆਇੰਟ ਹੋ ਗਿਆ ਤੇ ਇੱਕ ਆਪਣਾ ਉਧਰ ਹੋ ਗਿਆ ਜੀ ਕੰਨਿਆ ਕੁਮਾਰੀ ਵਾਲੇ ਪਾਸੇ। ਇਹ ਆ ਜੀ ਧਨੁਸ਼ਕੋਡੀ, ਜਿੱਥੇ ਆ ਕੇ ਭਾਈ ਧਰਤੀ ਖਤਮ ਹੋ ਜਾਂਦੀ ਹੈ। ਆਪਣੇ ਇੱਧਰ ਖੱਬੇ ਹੱਥ ਸਮੁੰਦਰ ਆ ਜਿਹੜਾ, ਇਹ ਬੰਗਾਲ ਦੀ ਖਾੜੀ ਹੈ, ਤੇ ਇੱਧਰ ਜਿਹੜਾ ਸੱਜੇ ਹੱਥ ਹੈ ਇਹ ਭਾਰਤੀ ਮਹਾਸਾਗਰ ਹੈ। ਤੇ ਇਹਨਾਂ ਦੋਨਾਂ ਦਾ ਜਿਹੜਾ ਇੱਥੇ ਮਿਲਾਪ ਹੋ ਜਾਂਦਾ ਆ ਕੇ ਦੋਨੋਂ ਸਮੁੰਦਰ ਜਿਹੜੇ ਆਪਸ ਵਿੱਚ ਮਿਲ ਜਾਂਦੇ ਹੈਗੇ ਭਾਈ। ਤੇ ਇੱਥੇ ਹੀ ਰਾਮ ਸੇਤੂ ਜਿਹੜਾ ਸ਼ੁਰੂ ਹੁੰਦਾ ਗਾ। ਤੇ ਕਿਹਾ ਜਾਂਦਾ ਕਹਿੰਦੇ ਜੀ ਇਹ ਪੁਲ ਭਗਵਾਨ ਰਾਮ ਨੇ ਸੈਨਾ ਦੇ ਨਾਲ ਲੰਕਾ ਜਾਣ ਵਾਸਤੇ, ਸ਼੍ਰੀ ਲੰਕਾ ਜਾਣ ਵਾਸਤੇ ਬਣਵਾਇਆ ਗਿਆ ਸੀ। ਇੱਥੋਂ ਜਿਹੜੇ ਸ਼੍ਰੀ ਲੰਕਾ ਕੋਈ 42 ਕਿਲੋਮੀਟਰ ਵੀ ਕਹਿੰਦਾ ਗਾ, ਕੋਈ 20 ਕਿਲੋਮੀਟਰ ਵੀ ਕਹਿੰਦਾ, ਕੋਈ 100 ਕਿਲੋਮੀਟਰ ਵੀ ਕਹਿੰਦਾ ਗਾ ਇੱਥੋਂ ਸ਼੍ਰੀ ਲੰਕਾ। ਇੱਥੋਂ ਬਾਈ ਬਹੁਤ ਲੋਕ ਕਿਸ਼ਤੀਆਂ ਤੇ ਜਿਹੜਾ ਜਾਂਦੇ ਵੀ ਆ ਸ਼੍ਰੀ ਲੰਕਾ। ਇੱਦਾਂ ਸਿੱਧਾ ਨਹੀਂ ਜਾਇਆ ਜਾਂਦਾ, ਜਾਂ ਤਾਂ ਵੀਜ਼ਾ ਲੈਣਾ ਪੈਂਦਾ ਹੋਊ ਜਾਂ ਕੁਛ ਕਰਨਾ ਪੈਂਦਾ ਹੋਊਗਾ ਜੀ ਉਹਦੇ ਵਾਸਤੇ ਵੀ। ਆਪਣੇ ਹੋਰ ਵੀ ਬਹੁਤ ਪੰਜਾਬੀ ਭਰਾ ਜਿਹੜੇ ਆਪਾਂ ਉਹਨਾਂ ਦੀ ਵੀਡੀਓ ਦੇਖੀਆਂ, ਉਹ ਗਏ ਹੋਏ ਹੈਗੇ ਇੱਧਰਲੇ ਪਾਸੇ ਸ਼੍ਰੀ ਲੰਕਾ ਗਏ ਹੋਏ ਹੈਗੇ, ਰਾਵਣ ਦੀ ਲੰਕਾ ਜਿਹਨੂੰ ਕਹਿ ਦਿੰਦੇ ਹੈਗੇ। ਤੇ ਇਹ ਜਿਹੜਾ ਸ਼ਹਿਰ ਹੈ ਜੀ, ਇਹ 1964 ਦੇ ਵਿੱਚ ਇੱਕ ਇੱਥੇ ਬਹੁਤ ਹੀ ਭਿਆਨਕ ਤਬਾਹੀ ਹੁੰਦੀ ਹੈਗੀ, ਸੁਨਾਮੀ ਆਉਂਦੀ ਹੈਗੀ ਸਮੁੰਦਰ ਦੇ ਵਿੱਚ ਤੇ ਸਾਰਾ ਕੁਝ ਟੁੱਟ ਫੁੱਟ ਜਾਂਦਾ, ਤਹਿਸ ਨਹਿਸ ਹੋ ਜਾਂਦਾ ਗਾ। ਤੇ ਉਸ ਤੋਂ ਬਾਅਦ ਜੀ ਇਹ ਸ਼ਹਿਰ ਭੂਤੀਆ ਸ਼ਹਿਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ ਧਨੁਸ਼ਕੋਡੀ। ਆਹ ਪੋਜ ਹੈਗਾ 1.25 ਲੱਖ ਰੁਪਈਆ ਦਾ ਮਾਤਾ ਹੋਰੀਆਂ ਦਾ। ਇੱਥੇ ਖੜ ਕੇ ਬਈ ਸਾਰੇ ਜਾਣੇ ਫੋਟੋ ਕਰਾਉਂਦੇ ਆ, ਬਹੁਤ ਫੋਟੋਆਂ ਹੁੰਦੀਆਂ ਇੱਥੇ ਸਾਰਾ ਦਿਨ, ਦੇ ਫੋਟੋ ਲੈ ਫੋਟੋ। ਤੇ ਇਧਰਲੇ ਪਾਸੇ ਵੀ ਉਤਰ ਜਾਂਦੇ ਹੈਗੇ, ਥੱਲੇ ਵਾਲੇ ਪਾਸੇ ਵੀ ਦਿਖਾਉਣੇ ਆ ਤੁਹਾਨੂੰ। ਆ ਬੈਠੇ ਭਾਈ ਇਧਰਲੇ ਪਾਸੇ ਬੈਠ ਕੇ ਵੀ ਸਮੁੰਦਰ ਦਾ ਨਜ਼ਾਰਾ ਦੇਖਦੇ ਆ। ਤੇ ਬਾਕੀ ਇੱਥੇ ਬਾਜ਼ਾਰ ਬਜ਼ੂਰ ਬਹੁਤ ਆ ਜੀ, ਖਾਣ ਪੀਣ ਦਾ ਸਮਾਨ ਵੀ ਜਿਹੜਾ ਸਭ ਕੁਝ ਮਿਲਦਾਗਾ, ਤੇ ਊਂ ਕੁਛ ਖਰੀਦਣਾ ਹਨਾ ਉੱਦਾਂ ਵੀ ਬਹੁਤ ਕੁਛ ਮਿਲਦਾਗਾ। ਦਿਖਾਉਣੇ ਆਪਾਂ ਤੁਹਾਨੂੰ। ਜ਼ਿਆਦਾਤਰ ਤਾਂ ਆਹ ਸੰਖ ਹੀ ਮਿਲਦੇ ਜੀ ਇੱਥੋਂ। ਆਹ ਦੇਖ, ਇਹ ਬਹੁਤ ਮਿਲਦੇ ਇੱਥੋਂ ਸੰਖ ਜੀ। ਅੰਨਾ ਜੀ ਆ ਗਏ ਸੀ। ਬਸ ਇਦਾਂ ਦੀਆਂ ਚੀਜ਼ਾਂ ਮਿਲਦੀਆਂ ਇੱਥੋਂ ਸਾਰੀਆਂ।
ਤੇ ਬਾਕੀ ਖਾਣ ਪੀਣ ਵਾਸਤੇ ਇੱਧਰ ਆ ਪਏ ਭਾਈ, ਛੱਲੀਆਂ ਹੋ ਗਈਆਂ, ਅਨਾਨਾਸ, ਖੀਰਾ, ਛੋਲੇ ਛਾਲੇ, ਕਾਲੇ ਛੋਲੇ, ਐਦਾਂ ਦਾ ਸਮਾਨ ਸੱਲਾ ਮਿਲਦਾ। ਬੜਾ ਵਧੀਆ ਲੱਗਿਆ ਜੀ ਇੱਥੇ ਆ ਕੇ ਤੇ ਬਹੁਤ ਵਧੀਆ ਸਫ਼ਰ ਭਾਈ, ਬਹੁਤ ਹੀ ਵਧੀਆ ਜਗ੍ਹਾ ਇਹ। ਇੱਕ ਹੋਰ ਭਾਰਤ ਦਾ ਜਿਹੜਾ ਆਖਰੀ ਥਾਂ ਆਪਾਂ ਦੇਖ ਚੁੱਕੇ ਆਂਗੇ ਤੇ ਹੁਣ ਆਪਾਂ ਇੱਥੋਂ ਵਾਪਸ ਫੇਰ ਚੱਲਦੇ ਆਂਗੇ। ਚੱਲੀਏ ਭਾਈ ਹੁਣ ਵਾਪਸੀ ਨੂੰ, ਸਮਾਂ ਵੀ ਵਾਹਵਾ ਹੋ ਗਿਆ, ਅੱਜ ਤਾਂ ਆਪਾਂ ਨੂੰ ਇੱਥੇ ਹੀ ਆਥਣ ਹੋ ਗਿਆ। ਚਲੋ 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 ਜੀ, ਚਲੋ ਚਲੋ। ਜਾਂਦੇ ਜਾਂਦੇ ਬਾਈ ਉਹਨਾਂ ਘਰਾਂ ਤੇ ਵੀ ਥੋੜ੍ਹੀ ਜਿਹੀ ਝਾਤੀ ਜੀ ਮਾਰ ਆਈਏ, ਜਿਹੜੇ ਆਪਣੇ ਇੱਥੇ ਤੂਫਾਨ ਨਹੀਂ ਆਇਆ ਸੀਗਾ 1964 ਦੇ ਵਿੱਚ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਇਹ ਉਹ ਸੀਗੇ ਜੀ ਪਿਛਲੇ ਪਾਸੇ, ਕੁਛ ਕੁ ਨਿਸ਼ਾਨੀਆਂ ਜਿਹੜੀਆਂ ਉਦੋਂ ਦੀਆਂ ਪਈਆਂ ਨੇ, ਮਾੜੀ ਮੋਟੀ ਕੋਈ ਕੰਧ ਕੌਲਾ ਜਿਹਾ ਰਹਿ ਗਿਆ। ਬਾਕੀ ਤਾਂ ਹੁਣ ਟਾਈਮ ਬਹੁਤ ਹੋ ਗਿਆ, ਸਮਾਂ ਬਹੁਤ ਹੋ ਗਿਆ ਉਹਨਾਂ ਗੱਲਾਂ ਨੂੰ, ਢਹਿ ਢੇਰੀ ਤਾਂ ਉਦੋਂ ਹੀ ਹੋ ਗਏ ਸੀਗੇ, ਜਿਹੜੇ ਮਾੜੇ ਮੋਟੇ ਰਹਿ ਗਏ ਤੇ ਸਮੇਂ ਨੇ ਢਾਹ ਤੇ ਉਹ। ਆਹ ਦੇਖੀ ਜਾਂਦੇ ਹੋ ਤੁਸੀਂ ਸਾਹਮਣੇ, ਇਹ ਉਹਨਾਂ ਸਮਿਆਂ ਦੇ ਘਰ ਆ ਗਏ ਇੱਥੇ, ਮਾੜੇ ਮੋਟੇ ਜਿਹੇ ਰਹਿ ਗਏ ਜਿਹੜੇ ਸੁਨਾਮੀ ਤੋਂ ਪਹਿਲਾਂ ਦੇ। ਸੁਣਨ ਚ ਆਉਂਦਾ ਜੀ ਕਹਿੰਦੇ ਉਦੋਂ ਬਹੁਤ ਲੋਕ ਮਰੇ ਸੀਗੇ ਇੱਥੇ, ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ ਸੀਗਾ ਤੇ ਇੱਕ ਰੇਲ ਗੱਡੀ ਵੀ ਉਸ ਤੂਫਾਨ ਦੀ ਚਪੇਟ 'ਚ ਆ ਗਈ ਸੀਗੀ ਤੇ ਉਹਦੇ 'ਚ ਵੀ ਬਹੁਤ ਲੋਕ ਮਰੇ ਸੀਗੇ ਕਹਿੰਦੇ। ਆਓ, ਹੈਲੋ, ਆ ਜਾ ਆ ਜਾ।
டாடா சொல்லுங்கடா. பாய் பாய் டாடா சொல்லுங்கடா.
அவனுக்கு அவங்க இருக்கு.
Okay bye.
என்ன என்ன என்ன
பாய் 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 டாடா சொல்லுங்க.
ਬਾਏ।
ஸ்டோரி பிடிக்கிறோம், ஸ்டோரி பிடிக்கிறோம். என் மூஞ்ச காமிக்கிறோம்.
போட்டோ சொல்லுங்கடா.
ஏன் அண்ணன் நாங்கள் தான் பயிலு அதான்.
ਬੱਚੇ ਸੀਗੇ ਜੀ ਛੋਟੇ ਛੋਟੇ, ਬੜੇ ਪਿਆਰੇ ਸੀਗੇ। ਹੋ ਤਾਂ ਥੋੜਾ ਜਿਹਾ ਕਵੇਲੇ ਗਿਆ ਜੀ, ਪਰ ਪਹੁੰਚ ਗਏ ਆ ਸ਼ਹਿਰ ਦੇ ਵਿੱਚ ਜਿੱਥੋਂ ਭਾਈ ਆਪਾਂ ਗਏ ਸੀਗੇ ਸਵੇਰੇ। ਚਾਰ ਧਾਮਾਂ ਦੇ ਵਿੱਚੋਂ ਪਹਿਲਾਂ ਆਪਾਂ ਉੱਤਰਾਖੰਡ ਗਏ ਸੀਗੇ ਜੀ ਬਦਰੀਨਾਥ ਧਾਮ ਤੇ, ਫਿਰ ਆਪਾਂ ਗਏ ਜੀ ਜਗਨਨਾਥਪੁਰੀ ਧਾਮ ਤੇ, ਤੇ ਹੁਣ ਤੀਜਾ ਧਾਮ ਤੁਸੀਂ ਆ ਜਿਹੜਾ ਸਾਹਮਣੇ ਆਪਣੀ ਸਕਰੀਨ ਦੇ ਉੱਤੇ ਦੇਖੀ ਜਾਂਦੇ ਹੋਗੇ।
ਇਸ ਦਾ ਨਾਮ ਹੈ ਜੀ ਸ਼੍ਰੀ ਰਾਮੇਸ਼ਵਰਮ ਧਾਮ। ਟੈਂਪਲ ਦਾ ਨਾਮ ਹੈ ਜੀ ਸ਼੍ਰੀ ਰਾਮਨਾਥ ਸਵਾਮੀ ਟੈਂਪਲ। ਇਸੇ ਟੈਂਪਲ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ, ਇਸੇ ਟੈਂਪਲ ਦੇ ਵਿੱਚ ਜੇ ਅਗਰ ਆਪਾਂ ਗੱਲਬਾਤ ਕਰੀਏ ਤਾਂ ਆਪਣਾ ਜੋਤਿਰਲਿੰਗ ਵੀ ਸੇਮ ਸਾਈਡ ਤੇ ਹੀ ਹੈ ਤੇ ਆਪਣਾ ਧਾਮ ਵੀ ਸੇਮ ਸਾਈਡ ਤੇ ਹੈ ਜੀ। ਧਾਮ ਜਿਹੜੇ ਚਾਰ ਧਾਮ ਨੇ ਉਹ ਆਪਣੇ ਵਿਸ਼ਨੂੰ ਭਗਵਾਨ ਦੇ ਨੇ ਤੇ ਜੋਤਿਰਲਿੰਗ 12 ਨੇ ਉਹ ਆਪਣੇ ਸ਼ਿਵ ਭਗਵਾਨ ਦੇ ਨੇ। ਤੇ ਇੱਥੇ ਜੋਤਿਰਲਿੰਗ ਵੀ ਸੇਮ ਜਗ੍ਹਾ ਤੇ, ਧਾਮ ਵੀ ਸੇਮ ਜਗ੍ਹਾ ਤੇ ਹੈ, ਕਿਉਂਕਿ ਇਸ ਸਥਾਨ ਤੇ ਕਿਹਾ ਜਾਂਦਾ ਵਾ ਕਿ ਜਦੋਂ ਸ਼੍ਰੀ ਰਾਮ ਨੇ ਸ਼ਿਵਜੀ ਦੀ ਆਰਾਧਨਾ ਕੀਤੀ ਸੀਗੀ, ਉਹਨਾਂ ਨੂੰ ਬੁਲਾਇਆ ਸੀਗਾ ਜਦੋਂ ਉਹ ਉੱਧਰ ਜਾ ਰਹੇ ਸੀਗੇ ਸ਼੍ਰੀ ਲੰਕਾ ਵੱਲ ਫਤਿਹ ਪ੍ਰਾਪਤ ਕਰਨ ਵਾਸਤੇ, ਤੇ ਉਹਨਾਂ ਨੇ ਜਿਹੜੀ ਆਰਾਧਨਾ ਪ੍ਰਾਰਥਨਾ ਕੀਤੀ ਸੀਗੀ ਉਹ ਇੱਥੇ ਕੀਤੀ ਸੀਗੀ। ਤਾਂ ਕਰਕੇ ਇਹ ਧਾਮ ਦਾ ਜਿਹੜਾ ਨਾਮ ਹੈ ਜੀ ਰਾਮਨਾਥ ਸਵਾਮੀ ਟੈਂਪਲ ਪੈ ਗਿਆ। ਰਾਮ ਵੀ ਆ ਗਿਆ, ਨਾਥ ਵੀ ਆ ਗਿਆ ਤੇ ਇਹ ਰਾਮਨਾਥ ਸਵਾਮੀ ਟੈਂਪਲ ਬਣ ਗਿਆ ਜੀ। ਹਰੀ ਹਰੀ ਬੋਲ।
ਬਹੁਤ ਧੰਨਵਾਦ ਬਾਈ ਨਿਸ਼ੂ ਦਾ। ਤੇ
ਇੱਕ ਚੀਜ਼ ਹੋਰ ਮੈਂ ਦੱਸਣਾ ਚਾਹਾਂਗਾ ਜੀ, ਆਪਣੇ ਭਾਰਤ ਦੇ ਵਿੱਚ ਚਾਰ ਧਾਮ ਨੇ, ਜਿਹੜੇ ਚਾਰ ਧਾਮਾਂ ਦੇ ਵਿੱਚੋਂ ਅਲੱਗ-ਅਲੱਗ ਦਿਸ਼ਾਵਾਂ ਤੇ ਨੇ ਜੀ। ਨਾਰਥ ਦੇ ਵਿੱਚ ਆਪਣਾ ਪੈ ਜਾਂਦਾ ਬਦਰੀਨਾਥ, ਜਿੱਥੇ ਆਪਾਂ ਗਏ ਸੀ ਬਿੱਟੂ। ਫਿਰ ਆਪਣਾ ਪੈ ਜਾਂਦਾ ਜੀ ਜਗਨਨਾਥਪੁਰੀ ਦੇ ਵਿੱਚ, ਉਹ ਆਪਣਾ ਪੈ ਜਾਂਦਾ ਜੀ ਆਪਣਾ ਈਸਟ ਦੇ ਵਿੱਚ। ਫਿਰ ਆਪਣਾ ਵੈਸਟ ਦੇ ਵਿੱਚ ਪੈਂਦਾ ਹੈਗਾ ਵਾ, ਉਹ ਹੈਗਾ ਜੀ ਆਪਣਾ ਦਵਾਰਕਾਧੀਸ਼। ਜਿਹੜਾ ਸਾਊਥ ਦੇ ਵਿੱਚ ਪੈਂਦਾ ਹੈਗਾ ਵਾ ਆਪਣਾ ਹੈਗਾ ਜੀ ਰਾਮੇਸ਼ਵਰਮ ਰਾਮਨਾਥ ਸਵਾਮੀ ਟੈਂਪਲ। ਚਾਰੇ ਦਿਸ਼ਾਵਾਂ ਦੇ ਵਿੱਚ ਚਾਰੇ ਧਾਮ ਨੇ ਜੀ। ਤੇ ਹਰ ਇੱਕ ਹਿੰਦੂ ਦਾ ਸੁਪਨਾ ਹੁੰਦਾ ਵਾ ਕਿ ਉਹ ਆਪਣੇ ਚਾਰ ਧਾਮ ਜਿਹੜੇ ਹੈਗੇ ਹੈ ਬੜੀ ਛੇਤੀ ਕਰ ਲਵੇ। ਕਈਆਂ ਦਾ ਹੁੰਦਾ ਬੁਢੇਪੇ ਦੇ ਟਾਈਮ, ਜਦੋਂ ਵਾਨਪ੍ਰਸਥ ਦਾ ਟਾਈਮ ਹੁੰਦਾ, ਜਦੋਂ ਸੰਨਿਆਸ ਦਾ ਟਾਈਮ ਹੁੰਦਾ, ਉਹ ਉਦੋਂ ਕਰ ਲਵੇ। ਤੇ ਆਪਾਂ ਸਾਰੇ ਇਸ ਟਾਈਮ ਬ੍ਰਹਮਚਰਯ ਦੇ ਵਿੱਚ ਆ ਤੇ ਆਪਾਂ ਬ੍ਰਹਮਚਰਯ ਦੇ ਵਿੱਚ ਸਾਰੇ ਧਾਮ ਕਰ ਰਹੇ ਹਾਂ। ਹਰੀ ਹਰੀ ਬੋਲ।
ਤੇ ਬਹੁਤ ਧੰਨਵਾਦ ਬਾਈ ਨਿਸ਼ੂ ਬਾਈ ਦਾ, ਜਿਹੜੇ ਮੰਦਿਰ ਬਾਰੇ ਵਧੀਆ ਜਾਣਕਾਰੀ ਦਿੱਤੀ ਹੈਗੀ ਜੀ। ਮੁੱਖ ਗੇਟ ਤੋਂ ਜੀ ਆਪਾਂ ਮੰਦਿਰ ਦੇ ਅੰਦਰ ਆ ਗਏ ਆ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਿਸ਼ਾਲ ਜਿਹੜਾ ਅੰਦਰੋਂ ਖੂਬਸੂਰਤ ਤੁਸੀਂ ਆ ਦੇਖੀ ਜਾਂਦੇ ਹੋ ਭਾਈ ਮੰਦਿਰ ਬਣਿਆ ਹੋਇਆ। ਤੇ ਆਸੇ-ਪਾਸੇ ਆ ਦੁਕਾਨਾਂ ਹਨਾ। ਦੇਖੋ ਭਾਈ ਚੱਲਦੇ ਆ ਥੋੜਾ ਜਿਹਾ ਹੋਰ ਅੱਗੇ। ਬਹੁਤ ਹੀ ਸੋਹਣਾ ਜੀ, ਬਹੁਤ ਹੀ ਵਧੀਆ। ਤੇ ਥੋੜਾ ਜਿਹਾ ਹੋਰ ਅੱਗੇ ਆਏ ਆ, ਇਧਰਲੇ ਪਾਸੇ ਵੀ ਉਦਾਂ ਹੀ ਆ ਭਾਈ। ਇਧਰੋਂ ਆਪਾਂ ਆਏ ਆ ਇਸ ਗੇਟ ਰਾਹੀਂ ਤੇ ਇਸ ਲੋਟ ਚਰਸਤਾ ਬਣਿਆ ਹੋਇਆ ਅੰਦਰ, ਬਹੁਤ ਹੀ ਸੋਹਣਾ, ਬਿਲਕੁਲ ਇੱਕੋ ਜਿਹਾ ਰੰਗ ਰੋਗਣ ਵੀ ਸਾਰਾ ਕੁਝ ਇੱਕੋ ਜਿਹਾ। ਸ਼੍ਰੀ ਰਾਮਨਾਥ ਸਵਾਮੀ ਮੰਦਿਰ। ਬਹੁਤ ਹੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਜੀ।
ਬਹੁਤ ਹੀ ਜ਼ਿਆਦਾ ਇਕੱਠ ਆ ਜੀ ਸੰਗਤਾਂ ਦਾ, ਬਹੁਤ ਜ਼ਿਆਦਾ। ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ।
ਦਰਸ਼ਨ ਕਰੋ ਜੀ ਅੰਦਰ ਦੇ।
ਮੰਦਰ ਜਾਣ ਤੋਂ ਬਾਅਦ ਜੀ ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ। ਸਾਹਮਣੇ ਸ੍ਰੀ ਗੁਰੂ ਨਾਨਕ ਸਤਸੰਗ ਸਭਾ, ਇਤਿਹਾਸਿਕ ਸਥਾਨ ਇਧਰਲੇ ਪਾਸੇ ਲਿਖਿਆ ਹੋਇਆ ਹੈਗਾ ਜੀ, ਤੇ ਗੁਰੂ ਨਾਨਕ ਧਾਮ ਰਮੇਸ਼ਵਰਮ ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖੀ ਜਾਂਦੇ ਹੋ ਭਾਈ। ਉਹ ਤਾਂ ਥੋੜਾ ਜਿਹਾ ਲੇਟ ਗਏ ਜੀ ਆਪਾਂ, ਚਲੋ ਕੋਈ ਨਾ, ਦਰਸ਼ਨ ਕਰਕੇ ਆਉਣੇ ਹੈਗੇ ਜਾ ਕੇ। ਇਧਰਲੇ ਪਾਸੇ ਲਿਖਿਆ ਹੋਇਆ ਇਤਿਹਾਸਿਕ ਸਥਾਨ, ਇਤਿਹਾਸਿਕ ਗੁਰ ਸਥਾਨ ਗੁਰੂ ਨਾਨਕ ਧਾਮ ਰਮੇਸ਼ਵਰਮ। ਵਾਹਿਗੁਰੂ ਜੀ। ਆਹ ਸਾਹਮਣਾ ਕਮਰਾ ਭਾਈ, ਜਿੱਥੇ ਅੱਜ ਦੀ ਰਾਤ ਆਪਾਂ ਕੱਟਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ।
ਜੀਨਤ ਮਾਨ ਪ੍ਰਵੀਨ ਗੋਬਿੰਦ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਥੋੜਾ ਜਿਹਾ ਲੇਟ ਹੋ ਗਏ ਜੀ ਅੱਜ ਆਪਾਂ। ਗੁਰੂ ਘਰ ਦਾ ਇਤਿਹਾਸ ਤੇ ਦਰਸ਼ਨ ਆਪਾਂ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ ਜ਼ਰੂਰ ਕਰਵਾਵਾਂਗੇ। ਅੱਜ ਥੋੜਾ ਜਿਹਾ ਹਨੇਰਾ ਜ਼ਿਆਦਾ ਹੋ ਗਿਆ ਸੀਗਾ। ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੇ ਦਾ ਜਨਮ ਦਿਨ ਆ ਜੀ, ਨਾਮ ਹੈਗਾ ਦਿਵਜੋਤ ਸਿੰਘ, ਪਿੰਡ ਹੈਗਾ ਜੀ ਮਜੀਠਾ, ਅੰਮ੍ਰਿਤਸਰ ਸਾਹਿਬ। ਬੱਚੇ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ ਤੇ ਪਰਿਵਾਰ ਨੂੰ ਵੀ ਲੱਖ ਲੱਖ ਬੱਚੇ ਦੇ ਜਨਮ ਦਿਨ ਦੀਆਂ ਵਧਾਈਆਂ ਜੀ। ਬਹੁਤ ਹੀ ਸੋਹਣਾ ਬੱਚਾ ਹੈਗਾ। ਤੇ ਇੱਕ ਆਹ ਹੋਰ ਪਿਆਰੀ ਜੀ ਬੱਚੀ ਦਾ ਜਨਮ ਦਿਨ ਆ ਭਾਈ, ਜਿਹੜੇ ਡਰਬੀ ਸਰਸਾ ਹਰਿਆਣਾ ਤੋਂ ਆਗੀ, ਤੇ ਜਨਮ ਦਿਨ ਦੀਆਂ ਬੱਚੀ ਨੂੰ ਲੱਖ ਲੱਖ ਵਧਾਈਆਂ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅੱਜ ਦੀ ਵੀਡੀਓ ਜੀ ਇੱਥੇ ਆਪਾਂ ਸਮਾਪਤ ਕਰਦੇ ਹਾਂ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।